ਪੰਜਾਬ ਦਾ ਇੱਕ ਹੋਰ ਨੌਜਵਾਨ ਦੁਬਈ ਦੀ ਧਰਤੀ ਤੇ ਫਸਿਆ। ਜਲੰਧਰ ਜ਼ਿਲ੍ਹੇ ਦੇ ਪਿੰਡ ਬਿੱਲੀ ਵੜੈਚ ਦਾ ਰਹਿਣ ਵਾਲਾ ਨੌਜਵਾਨ ਵਿਦੇਸ਼ੀ ਧਰਤੀ ਦੁਬਈ ਵਿੱਚ ਫਸਣ ਦੀ ਖਬਰ ਸਾਹਮਣੇ ਆ ਰਹੀ ਹੈ। ਨੌਜਵਾਨ ਸੁਖਚੈਨ ਸਿੰਘ ਦੋ ਹਜ਼ਾਰ ਉੱਨੀ ਦੇ ਵਿੱਚ ਰੋਜੀ ਰੋਟੀ ਕਮਾਉਣ ਵਾਸਤੇ ਦੁਬਈ ਦੀ ਧਰਤੀ ਤੇ ਗਿਆ ਸੀ। ਇਸ ਦੌਰਾਨ ਦੋ ਹਜ਼ਾਰ ਇੱਕੀ ਦੇ ਵਿੱਚ ਉਸ ਕੋਲੋਂ ਇੱਕ ਪਾਕਿਸਤਾਨੀ ਦਾ ਗੱਡੀ ਨਾਲ ਐਕਸੀਡੈਂਟ ਹੋ ਗਿਆ ਸੀ। ਦੁਬਈ ਦੀ ਅਦਾਲਤ ਵੱਲੋਂ ਉਸ ਨੂੰ ਪੰਜਾਹ ਲੱਖ ਰੁਪਏ ਦੀ ਜੁਰਮਾਨਾ ਕਰ ਦਿੱਤਾ ਗਿਆ ਸੀ। ਨੌਜਵਾਨ ਦੀ ਮਾਂ ਅਤੇ ਗੁਰਦੁਆਰਾ ਬਾਬਾ ਸੈਦਾ ਰਾਣਾ ਸਾਹਿਬ ਪਾਤਸ਼ਾਹੀ ਸੱਤਵੀਂ ਦੇ ਮੁੱਖ ਸੇਵਾਦਾਰ ਬਾਬਾ ਗੁਰਮੇਜ ਸਿੰਘ ਨੇ ਦੱਸਿਆ ਕਿ ਸੰਗਤਾਂ ਵੱਲੋਂ ਕਰੀਬ ਬਾਈ ਲੱਖ ਰੁਪਏ ਇਕੱਠੇ ਕੀਤੇ ਜਾ ਚੁੱਕੇ ਹਨ। ਪਰਿਵਾਰ ਨੇ ਦੇਸ਼ ਵਿਦੇਸ਼ ਵਿੱਚ ਬੈਠੀਆਂ ਸੰਗਤਾਂ ਅਤੇ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਤੋਂ ਮਦਦ ਦੀ ਗੁਹਾਰ ਲਾਈ ਹੈ ਤਾਂ ਜੋ ਉਹਨਾਂ ਦਾ ਪੁੱਤ ਇਸ ਮੁਸੀਬਤ ਚੋਂ ਬਾਹਰ ਨਿਕਲ ਸਕੇ।
ਹੈ ਜੀ, ਜ਼ਿਲ੍ਹਾ ਜਲੰਧਰ, ਪਿੰਡ ਬਿੱਲੀ ਬਰਾਜ ਦੇ ਰਹਿਣ ਵਾਲੇ। ਮੇਰਾ ਨਾਂ ਰਣਜੀਤ ਕੌਰ ਆ, ਬੇਟੇ ਦਾ ਨਾਂ ਸੁਖਚੈਨ ਸਿੰਘ ਆ ਜੀ। ਹਾਂਜੀ, ਦੋ ਸਾਲ ਹੋ ਚੱਲੇ ਆ ਜੀ, ਪੂਰੇ ਦੋ ਸਾਲ ਹੋ ਗਏ ਆ। ਐਕਸੀਡੈਂਟ ਹੋਇਆ ਸੀ ਅਤੇ ਉਹਨੂੰ ਬਲੱਡ ਮਨੀ ਜਿੱਦਾਂ ਪਈ ਆ। ਮੇਰੀ ਸਾਰੀ ਸੰਗਤ ਨੂੰ ਇਹੋ ਹੀ ਬੇਨਤੀ ਆ ਵੀ ਵੱਧ ਤੋਂ ਵੱਧ ਹੈਲਪ ਕਰਕੇ ਮੇਰੀ ਅਤੇ ਉਹ ਬੇਟੇ ਨੂੰ ਵਾਪਸ ਲਿਆਂਦਾ ਜਾਵੇ ਜੀ। ਉੱਧਰਲਾ ਜੀ ਦੋ ਲੱਖ ਦਸ ਹਜ਼ਾਰ ਦਰਾਮ ਉਹਨਾਂ ਨੇ ਜੀ ਪਾਇਆ ਵਾ, ਇੱਧਰਲਾ ਪੰਜਾਹ ਲੱਖ ਰੁਪਈਆ ਬਣਦਾ ਜੀ, ਅਤੇ ਇਹ ਪੰਜਾਹ ਲੱਖ ਦੀ ਬਲੱਡ ਮਨੀ ਪਾਈ ਆ ਜੀ ਉੱਧਰਲੇ ਕੋਰਟ ਨੇ। ਕੋਰਟ ਦੇ ਵਿੱਚ ਜਿੱਦਾਂ ਲਾਇਸੈਂਸ, ਪਾਸਪੋਰਟ ਸਾਰਾ ਕੁਛ ਉੱਥੇ ਜਮ੍ਹਾਂ ਵਾ ਜੀ। ਨਾ ਤਾਂ ਉਹ ਕੰਮ ਹੀ ਕਰ ਸਕਦਾ, ਨਾ ਇੰਡੀਆ ਇੱਧਰ ਵਾਪਸੀ ਆ ਸਕਦਾ ਜੀ। ਵਿਹਲੇ ਬੈਠੇ ਦੋ ਸਾਲ ਹੋ ਚੱਲੇ ਆ। ਹਾਂਜੀ, ਸਾਡਾ ਘਰ ਦਾ ਖਰਚਾ ਜੀ ਇੱਦਾਂ ਨਗਰ ਦੇ ਸਿਰ 'ਤੇ ਆ। ਨਗਰ ਬਹੁਤ ਮੇਰੀ ਹੈਲਪ ਕਰਦਾ, ਬਹੁਤ ਹੀ ਮੇਰੇ ਲਈ ਤਾਂ ਬਹੁਤ ਹੀ ਵਧੀਆ ਨਗਰ ਆ। ਕਿਸੇ ਵੀ ਚੀਜ਼ ਦੀ ਕਿਤੇ ਵੀ ਮੈਨੂੰ ਲੋੜ ਹੋਵੇ, ਜਿਹਨੂੰ ਮਰਜ਼ੀ ਮੈਂ ਫੋਨ ਕਰਾਂ, ਘਰ ਜਾਵਾਂ, ਮੈਨੂੰ ਕਦੀ ਕਿਸੇ ਨੇ ਕਿਸੇ ਚੀਜ਼ ਤੋਂ ਮੋੜਿਆ ਨਹੀਂ ਜੀ। ਉਸ ਹਾਂਜੀ, ਦੋ ਬੱਚੇ ਆ ਜੀ, ਗੁੱਡੀ ਅਤੇ ਕਾਕਾ ਵਾ। ਕਾਕਾ ਵੀ ਵਿਆਹਿਆ ਹੋਇਆ ਵਾ, ਵਿਚਾਰੀ ਵਹੁਟੀ ਗਈ ਆ ਪੇਕਿਆਂ ਦੇ, ਸਾਲ ਹੋ ਚੱਲਿਆ ਮੈਂ ਲਿਆਂਦੀ ਨਹੀਂ ਗੀ। ਅਤੇ ਦੋਹਤਾ ਵਾ ਇੱਕ ਬੇਟਾ ਆਪਣੇ ਕੋਲ ਸੱਤ ਸਾਲ ਦਾ। ਹਾਂਜੀ, ਇੱਕੀ ਦੇ ਵਿੱਚ ਹੋਈ ਆ ਜੀ, ਇੱਕੀ ਦੇ ਵਿੱਚ ਅਤੇ ਤੀਸਰੇ ਮਹੀਨੇ ਮਾਰਚ ਨੂੰ, ਇਕੱਤੀ ਮਾਰਚ ਨੂੰ ਹੋਈ। ਅਤੇ ਚਾਰ ਮਹੀਨੇ ਜੇਲ੍ਹ 'ਚ ਰਿਹਾ ਵਾ। ਫਿਰ ਉਦੋਂ ਮਗਰੋਂ ਉਹਨਾਂ ਨੇ ਜਿੱਦਾਂ ਬਲੱਡ ਮਨੀ ਪਾਈ ਆ, ਕੋਰਟ ਨੇ ਫੈਸਲਾ ਸੁਣਾਇਆ ਵੀ ਪੰਜਾਹ ਲੱਖ ਰੁਪਈਆ ਤੁਹਾਨੂੰ ਭਰਨਾ ਪੈਣਾ ਜੀ। ਅਸੀਂ ਫਿਰ ਕੰਪਨੀ ਵਾਲੇ ਦੇਖਦੇ ਰਹੇ, ਉਹ ਭਰਨਗੇ। ਉਹਨਾਂ ਸਾਡਾ ਸਾਲ ਇੱਦਾਂ ਹੀ ਲੰਘਾ ਤਾ ਜੀ। ਸਾਡੇ ਕਾਗਜ਼ ਤਿਆਰ ਹੁੰਦੇ ਆ ਜੀ, ਅਸੀਂ ਜਾਂਦੇ ਹਾਂ, ਕੋਈ ਨਹੀਂ ਟਾਈਮ ਲੱਗਣਾ, ਘਬਰਾਓ ਨਾ। ਅਤੇ ਇੰਸ਼ੋਰੈਂਸ ਕਹਿੰਦਾ ਉਹ ਜਾਣਗੇ, ਕੰਪਨੀ ਜਾਊ, ਕੰਪਨੀ ਕਹਿੰਦੀ ਇੰਸ਼ੋਰੈਂਸ ਜਾਊਗਾ। ਇੱਦਾਂ ਸਾਡਾ ਸਾਲ ਲੰਘਾ ਤਾ ਉਹਨਾਂ ਨੇ, ਮੁੜ ਕੇ ਗਏ ਨਹੀਂ ਜੀ। ਸਾਫ਼ ਜਵਾਬ ਹੀ ਇਹਨਾਂ ਦੇ ਦਿੱਤਾ ਮੈਨੂੰ। ਹਾਂਜੀ ਜੀ, ਮੈਂ ਪੰਦਰਾਂ ਮਾਰਚ ਤੱਕ ਆ ਜੀ, ਪੰਦਰਾਂ ਮਾਰਚ ਤੱਕ ਉਹ ਵੀਜ਼ਾ ਖਤਮ ਹੋ ਹੋ ਜਾਣਾ ਉਹਦਾ। ਵੀਜ਼ੇ ਦੇ ਵਿੱਚ ਵਿੱਚ ਆਪਾਂ ਉਹਨੂੰ ਪੈਸੇ ਸਾਰੇ ਪਹੁੰਚਦੇ ਕਰਨੇ ਆ, ਨਹੀਂ ਤਾਂ ਉਹ ਕੁਛ ਵੀ ਕਰ ਸਕਦੇ ਆ, ਫੜ ਸਕਦੇ ਆ, ਫਿਰ ਜੇਲ੍ਹ ਜਾ ਸਕਦੇ ਆ, ਕੋਈ ਵੀ ਉਹ ਸਜ਼ਾ ਸੁਣਾ ਸਕਦੇ ਆ ਜੀ। ਕਿ ਵੀਜ਼ੇ ਤੋਂ ਬਾਅਦ ਉਹਨੂੰ ਰਹਿਣਾ ਵੀ ਉੱਥੇ ਮੁਸ਼ਕਿਲ ਹੋ ਜਾਣਾ। ਹਾਂਜੀ ਹਾਂਜੀ, ਸਾਨੂੰ ਨਗਰ 'ਚੋਂ ਬਹੁਤ ਹੈਲਪ ਕਰਦੇ ਆ। ਬਾਈ ਲੱਖ ਰੁਪਈਆ ਇਕੱਠਾ ਹੋ ਗਿਆ ਜੀ ਸਾਡਾ। ਐਨ ਆਰ ਆਈ ਵੀਰਾਂ ਨੇ, ਨਗਰ ਦਿਆਂ ਨੇ, ਬਹੁਤ ਮੁੰਡਿਆਂ ਨੇ ਵਿਚਾਰਿਆਂ ਨੇ ਮੇਰੀ ਹੈਲਪ ਕੀਤੀ ਆ, ਕਰ ਵੀ ਰਹੇ ਆ। ਬਾਕੀ ਸਾਰਿਆਂ ਨੂੰ ਮੇਰੀ ਬੇਨਤੀ ਆ, ਜਿੰਨੇ ਵੀ ਮੇਰੀ ਆਵਾਜ਼ ਸੁਣਦੇ ਆ, ਵੀ ਮੇਰੀ ਹੈਲਪ ਕਰਕੇ ਮੇਰਾ ਬੇਟਾ ਇੰਡੀਆ ਵਾਪਸ ਲਿਆਂਦਾ ਜਾਵੇ।
ਨਹੀਂ ਜੀ, ਕਿਸੇ ਨੇ ਨਾ ਹੀ ਗਏ ਹੀ ਆ ਕਿਸੇ ਕੋਲੇ, ਨਾ ਕਿਸੇ ਨੇ ਗੱਲ ਸੁਣੀ ਆ, ਨਾ ਕਿਸੇ ਦਾ ਫੋਨ ਹੀ ਆਇਆ, ਕਿਸੇ ਨੇ ਨਹੀਂ ਸੁਣੀ।
ਦੇਖੋ ਜੀ, ਮਸਲਾ ਹੱਲ ਇਸ ਤਰ੍ਹਾਂ ਹੀ ਹੋਣਾ ਵਾ, ਜਿਹੜੇ ਐਨ ਆਰ ਵੀਰ ਹੈ, ਸਾਡੀਆਂ ਸੰਗਤਾਂ ਬਾਹਰ ਬੈਠੀਆਂ, ਉਹ ਸਾਨੂੰ ਸਹਿਯੋਗ ਦੇਣਗੀਆਂ ਅਤੇ ਪੈਸਾ ਹੋਣਾ। ਇੱਥੇ ਕੋਈ ਪੰਜ ਦੇ ਦੂ, ਦਸ ਦੇ ਦੂ, ਵੱਧ ਤੋਂ ਵੱਧ, ਇਹ ਤੋਂ ਜ਼ਿਆਦਾ ਇੱਥੇ ਮਾਇਆ ਕੋਈ ਨਹੀਂ ਦੇ ਸਕਦਾ, ਕਿਉਂਕਿ ਘਰਾਂ ਦੀਆਂ ਲੋੜਾਂ ਬੜੀਆਂ ਵਾ ਅਤੇ ਬਾਹਰ ਜਿਹੜੀ ਸੰਗਤ ਆ ਉਹ ਤਾਂ ਬਹੁਤ ਖੁੱਲ੍ਹੇ ਮਨ ਨਾਲ ਸੇਵਾ ਕਰਦੀਆਂ ਵਾ। ਅੱਗੇ ਗੁਰੂ ਘਰ ਨੂੰ ਪੈਸਾ ਭੇਜਦੇ, ਉਹਨੂੰ ਕਿਹਾ ਭਾਈ ਹੁਣ ਤੁਸੀਂ ਜਿੱਥੇ ਗੁਰੂ ਘਰ ਨੂੰ ਇੰਨੀ ਸੇਵਾ ਕਰਦੇ, ਉੱਥੇ ਤੁਸੀਂ ਹੁਣ ਇਹਨਾਂ ਦੇ ਵਾਸਤੇ ਪੈਸੇ ਭੇਜੋ ਤਾਂ ਕਿ ਨਾ ਆਪਾਂ ਪੁੱਤ ਛੁਡਾ ਕੇ ਘਰ ਲੈ ਆਈਏ। ਅਤੇ ਸਾਨੂੰ ਉਮੀਦ ਬੜੀ ਆ, ਸਤਿਗੁਰੂ ਦੇ ਅੱਗੇ ਅਰਦਾਸ ਕਰਕੇ ਚੱਲੇ ਹਾਂ, ਉਮੀਦ ਬਹੁਤ ਆ ਵੀ ਮਹਾਰਾਜ ਕਿਰਪਾ ਕਰਨਗੇ, ਇਹ ਬਲੱਡ ਮਨੀ ਜਿਹੜੀ ਆ ਇਹ ਇਕੱਠੀ ਕਰਕੇ ਅਸੀਂ ਇਹਨਾਂ ਦੇ ਬੇਟੇ ਨੂੰ ਵਾਪਸ ਲਿਆਵਾਂਗੇ। ਬਾਕੀ ਸਰਕਾਰ ਤੱਕ ਪਹੁੰਚ ਕਰਾਂਗੇ। ਇਸ ਵੀ ਰੱਬ ਨੇ ਕੀਤੀ ਆ, ਉਹਨੇ ਸਾਨੂੰ ਬੜੀ ਮਦਦ ਦਿੱਤੀ ਆ। ਉਹਨੇ ਕਿਹਾ ਜਿੰਨਾ ਉਹਦਾ ਕੋਰਟ ਦਾ ਖਰਚਾ, ਚਾਹੇ ਵਕੀਲ ਕਰਨਾ, ਚਾਹੇ ਪੇਪਰ ਵਰਕ ਆ, ਉਹ ਸਾਰਾ ਮੈਂ ਉਹਦਾ ਕਰੂੰਗਾ ਅਤੇ ਪੰਜ ਲੱਖ ਰੁਪਈਆ ਵੀ ਤੁਹਾਨੂੰ ਬਾਬਾ ਜੀ ਅਸੀਂ ਦੇਵਾਂਗੇ ਅਤੇ ਮਤਲਬ ਤੁਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰੋ। ਸੋ ਸਾਡੀ ਇਹੀ ਬੇਨਤੀ ਆ, ਤੁਹਾਡੇ ਮਾਧਿਅਮ ਰਾਹੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਜਿੰਨੀਆਂ ਸੰਗਤਾਂ ਬਾਹਰ ਆ ਦੇਸ਼ ਵਿਦੇਸ਼ ਵਿੱਚ, ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੋ। ਇਹਨਾਂ ਦਾ ਅਕਾਊਂਟ ਨੰਬਰ ਜਿਹੜਾ ਉਹ ਇਹਨਾਂ ਦੇ ਕੋਲ ਹੈਗਾ ਵਾ, ਪਾਸਬੁੱਕ ਵੀ ਹੈ, ਸਾਰਾ ਹਿਸਾਬ ਕਿਤਾਬ ਜੋ ਵੀ ਪੈਸਾ ਆ ਰਿਹਾ ਉਹ ਅਸੀਂ ਉਹ ਸਾਰਾ ਸਾਹਮਣੇ ਰੱਖਾਂਗੇ ਸੰਗਤ ਦੇ ਵੀ ਆਹ ਪੈਸਾ ਇਹਨਾਂ ਨੂੰ ਨਾ ਆਇਆ। ਜਿੱਦਾਂ ਸਾਡੇ ਪੈਸੇ ਪੂਰੇ ਹੋਣਗੇ ਉਦੋਂ ਵੀ ਅਸੀਂ ਦੱਸਾਂਗੇ ਵੀ ਸਾਨੂੰ ਪੈਸੇ ਜਿਹੜੇ ਉਹ ਪੂਰੇ ਹੋ ਗਏ ਆ। ਅਤੇ ਉਮੀਦ ਹੋ ਰਹੀ ਹੈ ਗੁਰੂ ਕਿਰਪਾ ਕਰੂਗਾ। ਅਤੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਭਾਈ ਸਾਰੇ ਹਿੱਸਾ ਪਾਓ ਇਹਦੇ ਵਿੱਚ, ਸਾਡਾ ਆਪਾਂ ਸਾਰਿਆਂ ਦਾ ਫਰਜ਼ ਬਣਦਾ, ਕਿਉਂਕਿ ਜਿਸ ਘਰ ਮੁਸੀਬਤ ਹੋਵੇ ਉਹਨੂੰ ਪਤਾ ਹੁੰਦਾ ਘਰਦਿਆਂ ਨੂੰ, ਹਾਂ ਵੀ ਸਾਡੇ ਨਾਲ ਕੀ ਬੀਤਦੀ ਆ। ਇਹ ਦੋ ਦੋ ਤਿੰਨ ਤਿੰਨ ਰਾਤਾਂ ਸੌਂਦੀ ਨਹੀਂ ਗੀ, ਦੋ ਦੋ ਤਿੰਨ ਤਰ੍ਹਾਂ ਦੇ ਕਮਲੀਆਂ ਵਾਂਗ ਤੁਰੀ ਫਿਰਦੀ ਰਹਿੰਦੀ ਆ, ਮਤਲਬ ਫਿਰ ਗੋਲੀਆਂ ਗੋਲੀਆਂ ਖਾਂਦੀ ਆ, ਫਿਰ ਸੌਂਦੀ ਆ। ਬਾਕੀ ਰਹੀ ਗੱਲ ਇੱਥੇ ਦੀ, ਇਹ ਜਿਹਨੂੰ ਵੀ ਕਹਿੰਦੀ ਆ ਮੈਨੂੰ ਰਾਸ਼ਨ ਚਾਹੀਦਾ, ਕੋਈ ਚਾਹੀਦਾ, ਲੋਕੀ ਵਿਚਾਰੇ ਮਦਦ ਕਰਦੇ ਆ, ਲਿਆ ਕੇ ਦਿੰਦੇ ਆ। ਸਾਨੂੰ ਫੋਨ ਕਰਦੇ, ਅਸੀਂ ਵੀ ਕਰਦੇ ਹਾਂ। ਅਸੀਂ ਇਹਨੂੰ ਕਹੀਦਾ ਵੀ ਤੈਨੂੰ ਲੋੜ ਕਿਤੇ ਗੱਡੀ ਦੀ ਲੋੜ ਤੂੰ ਦੱਸ, ਆਪਣੀ ਗੱਡੀ ਕੋਲ ਆ, ਤੈਨੂੰ ਦਵਾਈ ਦੀ ਲੋੜ ਉਹ ਦੱਸ, ਮੈਂ ਡਾਕਟਰ ਨੂੰ ਕਹਾਂਗੇ ਦਵਾਈ ਤੈਨੂੰ ਮਿਲੂਗੀ। ਅਤੇ ਜਿੰਨੀ ਚਿਰ ਇੱਥੇ ਮਦਦ ਕਰਦੇ ਹਾਂ, ਬਾਕੀ ਬਾਹਰਲੇ ਵਾਸਤੇ ਵੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ, ਸਤਿਗੁਰੂ ਕਿਰਪਾ ਕਰਨਗੇ ਵੀ ਆਪਾਂ ਇਹ ਮਦਦ ਜਿਹੜੀ ਆ ਇਕੱਠੀ ਕਰਕੇ ਮਾਇਆ ਅਤੇ ਆਪਾਂ ਤੇਰੇ ਪੁੱਤ ਨੂੰ ਛੁਡਾ ਕੇ ਵਾਪਸ ਲਿਆਵਾਂਗੇ।